ਸ਼੍ਰੀ ਰਾਮ ਜੀ ਦੇ ਜਨਮ ਭੂਮੀ ਅਯੋਧਿਆ ਵਿਖੇ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਲੈ ਕੇ ਸਰਹੰਦ ਵਿਖੇ ਸਮੂਹ ਹਿੰਦੂ ਭਾਈਚਾਰੇ, ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਹੱਥਾਂ ਵਿੱਚ ਕੇਸਰੀ ਝੰਡੇ ਲੈ ਕੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ।
ਮਾਨਯੋਗ ਸੁਪਰੀਮ ਕੋਰਟ ਦਾ ਜੋ ਫੈਸਲਾ ਹੋਇਆ, ਪੂਰੇ ਹਿੰਦੁਸਤਾਨੀਆਂ ਦੇ ਖੁਸ਼ੀ ਦੀ ਲਹਿਰ ਸੀ ਔਰ ਰਾਮ ਮੰਦਿਰ ਦੀ ਉਸਾਰੀ ਹੋ ਗਈ ਹੈ। ਬਹੁਤ ਵੱਡਾ ਉਤਸ਼ਾਹ ਹੈ ਲੋਕਾਂ 'ਚ, ਖਾਸ ਕਰ ਸਰਹੰਦ ਦੇ ਲੋਕਾਂ 'ਚ। ਅਸੀਂ ਦੇਖ ਸਾਰੇ ਫਿਰਕਿਆਂ ਨੇ ਮਿਲ ਕੇ ਅੱਜ ਸ਼ੋਭਾ ਯਾਤਰਾ ਕੱਢੀ ਹੈ ਖੁਸ਼ੀ ਦੇ ਵਿੱਚ। ਤੁਸੀਂ ਦੇਖੋਗੇ ਸਾਰਾ ਸਰਹੰਦ ਆ ਗਿਆ, ਸਾਰੇ ਲੋਕ ਆਏ ਨੇ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਇਸ ਸਥਾਨ ਤੇ। ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਭव्य ਸ਼ੋਭਾ ਯਾਤਰਾ ਅਕਸ਼ਤ ਵਿਤਰਨ ਸਮਾਰੋਹ ਨੂੰ ਸਮਰਪਿਤ ਜੋ ਰਾਮ ਮੰਦਿਰ ਦਾ ਨਵ ਨਿਰਮਾਣ ਹੋਇਆ,
ਰਾਮਲਲਾ ਕੀ ਪ੍ਰਾਣ ਪ੍ਰਤਿਸ਼ਠਾ,
ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਦੇ ਵਿੱਚ 22 ਜਨਵਰੀ ਨੂੰ ਜਿਹੜੀ ਹੋ ਰਹੀ ਆ, ਉਹਦੇ 'ਚ ਆਮੰਤਰਣ ਦੇਣ ਵਾਸਤੇ, ਲੋਕਾਂ ਦੇ ਵਿੱਚ ਇਹ ਜਾਗਰਤੀ, ਇਹ ਮੈਸੇਜ ਦੇਣ ਵਾਸਤੇ ਇਹ ਸ਼ੋਭਾ ਯਾਤਰਾ ਜਿਹੜੀ ਕੱਢੀ ਗਈ ਆ, ਜਿਹਦੇ ਵਿੱਚ ਸਾਰਾ ਸ਼ਹਿਰ ਔਰ ਸਾਰੇ ਇਲਾਕੇ ਦੀ ਸੰਗਤ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ।
22 ਜਨਵਰੀ,
ਔਰ ਮੇਰੀ ਪ੍ਰਾਰਥਨਾ ਕਿ ਜਿਹੜੇ ਹੋਣ ਵਾਲੇ 22 ਤਰੀਕ ਨੂੰ ਜਾਂ ਉਸ ਤੋਂ ਪਹਿਲਾਂ ਬਾਅਦ ਦੇ ਵਿੱਚ ਰਾਮ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਜਾਣ ਵਾਲੀਆਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਸ ਜੋ ਸਮਾਰੋਹ ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਚੰਗੇ ਕਰਮ ਹੈ ਕਿ ਇਹ ਸਮਾਂ ਸਾਨੂੰ ਦੇਖਣ ਨੂੰ ਮਿਲ ਰਿਹਾ, ਸਾਰੇ ਇਹਦੇ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਜਿਹੜਾ ਜੀਵਨ ਆ ਉਹਨੂੰ ਵਧੀਆ ਬਣਾਈਏ ਔਰ ਭਗਵਾਨ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਜੈ ਸ਼੍ਰੀ ਰਾਮ। ਅੱਜ ਸਰਹੰਦ ਵਿਖੇ ਤੁਸੀਂ ਦੇਖ ਰਹੇ ਹੋ, ਸ਼੍ਰੀ ਰਾਮ ਨਾਮ ਦੀ ਧੁਨ ਦੇ ਵਿੱਚ ਸਾਰਾ ਸ਼ਹਿਰ ਰਾਮਮਈ ਹੋਇਆ ਹੋਇਆ ਹੈ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਹੋਣ ਜਾ ਸ਼ੁਭਾਰੰਭ ਹੋਣ ਜਾ ਰਿਹਾ 22 ਤਰੀਕ ਨੂੰ, ਉਸ ਦੇ ਸਬੰਧ ਦੇ ਵਿੱਚ ਅੱਜ ਅਕਸ਼ਿਤ ਜੋ ਸ਼੍ਰੀ ਅਯੋਧਿਆ ਜੀ ਤੋਂ ਵਿਸ਼ੇਸ਼ ਤੌਰ ਤੇ ਉਰੇ ਸਾਰੇ ਘਰਾਂ ਵਿੱਚ ਵਿਤਰਨ ਕਰਨ ਲਈ ਪਹੁੰਚ ਰਹੇ ਨੇ। ਉਸ ਖੁਸ਼ੀ ਦੇ ਵਿੱਚ ਅੱਜ ਸਾਰੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਆਪਸ ਦੇ ਵਿੱਚ ਰਲ ਕੇ ਪ੍ਰਭੂ ਰਾਮ ਨਾਮ ਦੇ ਨਾਮ ਦੇ ਉੱਤੇ ਇੱਕ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢ ਰਹੇ ਨੇ। ਉਹਨਾਂ ਦੇ ਮਨ ਵਿੱਚ, ਕਿਉਂਕਿ ਇਹ 500 ਸਾਲ ਪੁਰਾਣਾ, ਅਸੀਂ ਆਪਣੇ ਆਪ ਨੂੰ ਬੜੇ ਵਡਭਾਗੀ ਸਮਝਦੇ ਹਾਂ ਕਿ ਸਾਨੂੰ ਉਹ ਸਮਾਂ ਪ੍ਰਾਪਤ ਹੋਇਆ ਕਿ ਅਸੀਂ ਦੇਖ ਸਕੀਏ ਪ੍ਰਭੂ ਰਾਮ ਲੱਲਾ ਜੀ ਦੇ ਮੰਦਿਰ। ਅੱਜ ਬੜੀ ਖੁਸ਼ੀ ਦੀ ਗੱਲ ਹੈ। ਇਹ ਸ਼ੋਭਾ ਯਾਤਰਾ ਸਰਹੰਦ ਰੇਲਵੇ ਰੋਡ ਤੋਂ ਹੁੰਦੀ ਹੋਈ, ਪੁਲ ਤੋਂ ਪਾਰ ਕਰਕੇ ਨਰੂਲਾ ਮਾਰਕੀਟ ਦੇ ਵਿੱਚ ਜਾਂਦੀ ਹੋਈ, ਉਸ ਤੋਂ ਬਾਅਦ ਫੁਹਾਰਾ ਚੌਂਕ ਤੋਂ ਹੁੰਦੀ ਹੋਈ, ਤ੍ਰਿਵੇਣੀ ਮੰਦਿਰ ਵੱਲ ਨੂੰ ਹੁੰਦੀ ਹੋਈ, ਸਰਹੰਦ ਸ਼ਹਿਰ ਦਸ਼ਨਾਮੀ ਅਖਾੜਾ ਵਿਖੇ ਖਤਮ ਹੋਈ, ਸਮਾਪਤ।
ਮੇਰਾ ਨਾਮ ਪ੍ਰਮੋਦ ਹੈ, ਮੈਂ ਸਮਾਜਿਕ ਸੰਸਥਾ ਉੱਤਰ ਖੇਤਰ ਦੀ ਜ਼ਿੰਮੇਵਾਰੀ ਤੇ ਹਾਂ ਔਰ ਭਗਵਾਨ ਰਾਮਚੰਦਰ ਜੀ ਦੇ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦੀ ਇਹ ਅੱਜ ਜੋ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹ ਸਾਰੇ ਸਮਾਜ ਨੂੰ ਸੰਦੇਸ਼ ਦੇਣ ਵਾਸਤੇ ਹੈ ਕਿ ਅਸੀਂ ਉਸ ਦਿਨ ਨੂੰ 22 ਜਨਵਰੀ ਨੂੰ ਦੀਵਾਲੀ ਦੇ ਰੂਪ ਦੇ ਵਿੱਚ ਮਨਾਈਏ। ਭਗਵਾਨ ਰਾਮਚੰਦਰ ਜੀ ਦਾ 500 ਸਾਲਾਂ ਤੋਂ ਬਾਅਦ ਆਪਣੇ ਘਰ ਦੇ ਅੰਦਰ ਪੁਨਰ ਪ੍ਰਤਿਸ਼ਠਾ ਹੋਣ ਵਾਲੀ ਹੈ ਤੇ ਦੂਸਰੀ ਵਾਰ ਦੇ ਰੂਪ ਦੇ ਵਿੱਚ ਮਨਾਇਆ ਜਾਣ ਵਾਲਾ ਭਾਰਤੀ ਇਤਿਹਾਸ ਦੇ ਅੰਦਰ ਇਹ ਦੂਸਰਾ ਬਨਵਾਸ ਰਾਮ ਜੀ ਨੂੰ ਮਿਲਿਆ, ਇਹ ਅੱਜ ਪੂਰਾ ਹੋਣ ਵਾਲਾ ਹੈ, 22 ਤਰੀਕ ਨੂੰ ਪੂਰਾ ਹੋਣ ਵਾਲਾ ਹੈ। ਤਾਂ 22 ਤਰੀਕ ਨੂੰ ਵੱਡੇ ਰੂਪ ਦੇ ਅੰਦਰ ਦੀਵਾਲੀ ਮਨਾਈ ਜਾਵੇ, ਘਰ ਘਰ ਦੇ ਅੰਦਰ ਦੀਪਕ ਜਲਾਏ ਜਾਣ ਔਰ ਉਸ ਤੋਂ ਬਾਅਦ ਸਾਰਾ ਹਿੰਦੂ ਸਮਾਜ ਸਮੇਂ ਸਮੇਂ ਅਨੁਸਾਰ ਅਯੋਧਿਆ ਦੇ ਅੰਦਰ ਭਗਵਾਨ ਰਾਮ ਜੀ ਦੇ ਦਰਸ਼ਨ ਕਰਨ ਵਾਸਤੇ ਪ੍ਰਸਥਾਨ ਕਰੇ। ਉਹ ਇੱਕ ਨਿਯੋਜਨ ਕਰਨ ਵਾਸਤੇ ਅੱਜ ਦੀ ਇਹ ਯਾਤਰਾ ਕੱਢੀ ਜਾ ਰਹੀ ਹੈ। ਉਹ ਸਾਰੇ ਹਿੰਦੁਸਤਾਨ ਦੇ ਅੰਦਰ ਹੀ ਯਾਤਰਾਵਾਂ ਨਿਕਲ ਰਹੀਆਂ ਨੇ। ਘਰ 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 ਦੇ ਅੰਦਰ ਭਗਵਾਨ ਰਾਮ ਜੀ ਦੇ ਮੰਦਿਰ ਵਿੱਚ ਪੂਜਿਤ ਅਕਸ਼ਤ ਜਿਹੜੇ ਆ ਲੋਕਾਂ ਨੂੰ ਦਿੱਤੇ ਜਾ ਰਹੇ, ਘਰ ਘਰ ਜਾ ਕੇ ਸੁਨੇਹਾ ਦਿੱਤਾ ਜਾ ਰਿਹਾ। ਜਦੋਂ ਗੱਲ ਵੱਡੇ ਦੀ ਆਪਾਂ ਪਰੰਪਰਾ ਕਹਿੰਦੇ ਹਾਂ ਕਿ ਰਾਮ ਜੀ ਦੇ ਘਰੋਂ ਸੰਦੇਸ਼ ਆਇਆ ਕਿ ਤੁਸੀਂ ਅਯੋਧਿਆ ਦੇ ਪਹੁੰਚੋ, ਤਾਂ ਉਸ ਨੌਲੇਜ ਨੂੰ ਲੋਕੀ ਸੰਭਾਲ ਕੇ ਰੱਖ ਰਹੇ, ਜਦੋਂ ਉਹਨਾਂ ਨੂੰ ਟਾਈਮ ਲੱਗੇਗਾ ਉਹ ਆਪਣਾ ਸਮਾਂ ਕੱਢ ਕੇ ਉੱਥੇ ਜਾਣਗੇ। ਭਗਵਾਨ ਰਾਮਚੰਦਰ ਜੀ ਦਾ ਉੱਥੇ punjab ਦੀ ਧਰਤੀ ਦੀ ਬਹੁਤ ਸੰਬੰਧ ਹੈ ਤੇ ਉਹਨਾਂ ਦੇ ਨਾਨਕੇ ਉੱਥੇ patiala ਜ਼ਿਲ੍ਹਾ ਦੇ ਅੰਦਰ ਜਿਹੜਾ ਇੱਕ ਪਿੰਡ ਹੈ, ਉਸ ਪਿੰਡ ਦੇ ਅੰਦਰ ਉਹਨਾਂ ਦੇ ਨਾਨਕੇ ਨੂੰ ਮਾਤਾ ਕੌਸ਼ਲਿਆ ਜੀ ਦਾ ਸਥਾਨ ਹੈ। ਤਾਂ ਲੋਕਾਂ ਦੇ, punjab ਦੇ ਲੋਕਾਂ ਦਾ ਹੋਰ ਵੀ ਰੰਗ ਚੜ੍ਹਦਾ ਪਿਆ ਆ। ਰਾਮ ਲੱਲਾ ਦੀ ਜਿਹੜੀ ਹੈ ਪੁਨਰ ਆਗਮਨ ਦੀ ਜਿਹੜੀ ਦੀਵਾਲੀ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਉਹਦਾ ਸੰਦੇਸ਼ ਦਿੱਤੇ ਹੋਏ।
ਚੰਦਰਕਾਂਤ, ਗौ ਸੇਵਾ ਸੰਯੋਜਕ punjab, ਅਖਿਲ ਭਾਰਤੀ ਗौ ਕਥਾ ਪ੍ਰਸ਼ਿਕਸ਼ਣ ਪ੍ਰਮੁਖ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਸਾਰੇ ਸਰਹੰਦ ਕੇ ਸ਼ਹਿਰਵਾਸੀ ਰਾਮ ਭਗਤਾਂ ਨੂੰ ਬਹੁਤ ਬਹੁਤ ਵਧਾਈ। सबसे पहले आज पूरा संसार जो राममय हो रहा है, क्यों? रामलला 22 जनवरी 2024 अयोध्या में अपनी जन्मभूमि पर विराजित होने जा रहे हैं और उस दिन रामलला की प्राण प्रतिष्ठा है। पूरा संसार उस दिन दीपावली मनाएगा और 11 से लेके 1 बजे तक पूरा संसार अयोध्या में जो प्राण प्रतिष्ठा का कार्यक्रम है उसका साक्षी बनेगा। और इतना ही नहीं तो आकाश से देवी देवता देवांगनाएं सब राम जन्मभूमि के ऊपर पुष्पवृष्टि करेंगे, सारा संसार देखेगा। और 1 जनवरी से 15 जनवरी तक जो कार्यक्रम चल रहा है, घर घर के अंदर राम भक्त अपना जो राम जन्मभूमि से पूजित होकर के अक्षत आए हैं और जो राम जन्मभूमि का चित्र आया है और जो राम लला ने निमंत्रण भेजा है वो घर घर में पहुंचाया जा रहा है। राम पहले 14 साल बाद वनवास से वापस आए थे तो अयोध्या में दीपावली बनी। अब 500 साल बाद राम अपनी जन्मभूमि पर विराजित हो रहे हैं और उनकी प्राण प्रतिष्ठा है। सब मिलकर अपनी खुशियां मनाएं, दीपावली मनाएं। जय श्री राम, जय जय श्री राम।